ਮੁਜੇ ਬਹੁਤ ਧੰਨਵਾਦ। ਖੁਸ਼ੀਆਂ ਬਾਦਸ਼ਾਹਾਂ ਲੱਖਕੀਆਂ ਬਾਦਸ਼ਾਹਾਂ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਆਪਾਂ ਸਟਾਰਟ ਕਰਾਉਣ। ਖੁਸ਼ੀਆਂ ਬਾਦਸ਼ਾਹਾਂ ਸਤਿਗੁਰੂ ਨਦੀ ਪਰੇ। ਜਿਹਨਾਂ ਸੁਜਾਨੇ ਚੋਹਿਆ ਆਇਆ, ਸੋ ਸੁਜਾਨੇ ਮਾਇਆ ਪਰਤੋ। ਪਰਸ਼ੀਸ਼ ਇੱਕ ਜੁਨੀਆ ਰੋ ਜੁਨੀਆ। ਬਹੁਤ ਬਹੁਤ ਧੰਨਵਾਦ ਸਾਰੇ। ਆਟੋ ਚਾਲਕ ਵੀਰਾਂ ਦਾ ਵਨ ਰੂਏ ਦਾ ਨੂੰ ਟੱਕੀਆਂ ਬਖਸ਼ੇ ਆਪ ਆਪਣੀ ਕਿਰਸ਼ੀਆ ਸਰਦਾ ਪਾਵਨਾ ਪ੍ਰੇਮ ਬਹੁਤ ਹੀ ਸਰਦਾ ਉਹ ਯਾਦੀ ਸਾਹਿਬ ਚੀਸ਼ਟਾ ਦਾ ਨਾ ਕਰਵਾਜ ਸੰਤਨ ਬਹੁਤ ਤਿਆਰ ਨਾਲ ਜਿਹਨ ਸੰਗਤ ਉਹਦੀ ਬਹੁਤ ਬੁਢੀ ਟੀਮ ਕਰਦੇ ਇਹਨਾਂ ਡਾਕਟਰ ਸਾਹਿਬ ਦੀ ਸਾਰਾ ਸਟਾਫ ਵਾਇਰ ਜਿੱਕਾ ਦਾਸ ਦਾ ਵਾਇਰ ਜਿੱਕਾ ਦਾ ਨਾਮ ਹੈ ਪਰ ਅਗੀ ਦੇ ਤੋਂ ਬਹੁਤ ਮਾਣ ਆ ਸਾਰੇ ਸਟਾਫ ਦਾ ਸਨਮਾਨ ਜਿੰਦੀ ਬੱਬੂ ਜੀ ਜੋ ਸਾਰੇ ਪ੍ਰਤੀ ਪਾਰਟੀਾਂ ਦੀ ਅਟੀ ਵੀ ਉਹਨਾਂ ਦੇ ਬੰਦਿਆ ਦਾ ਬਹੁਤ ਬਹੁਤ ਧੰਨਵਾਦ ਨਾਤਰੀ ਹੋਲੀਏ ਸਾਡੇ ਮਿੰਟਰ ਲੋਕ ਸਾਰਾ ਸਾਰਾ ਲੋਕੀਂ ਜਲਾ ਲੋਕ ਕਾਰਸੇਵਾ ਵਾਲੇ ਸਾਰਿਆਂ ਦਾ ਬਹੁਤ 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 ਧੰਨਵਾਦ ਸ੍ਰੀ ਪ੍ਰੀਤ ਪਾਟਿਆ ਵਾਲੇ ਵਾਲੇ ਬਹੁਤ ਬਹੁਤ ਧੰਨਵਾਦ ਸ੍ਰੀ ਪ੍ਰੀਤ ਜੀ ਉਹਲੇ ਲੋਕ ਗਵਾਇਓ ਜੈ ਮੋਕਿਓ ਤੇ ਨਹੀਂ ਪਰ ਆਇਓ ਸਾਹਿਬ ਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ ਜੋ ਅੱਜ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਜੋ ਗੁਰਦੁਆਰਾ ਗੁਰਗੋਬੇ ਸਿੰਘ ਪਾਛੇ 10ਵੀਂ ਤੋਂ ਵਿਸ਼ਾਲ ਨਗਰ ਕੀਤਾ ਰੰਭ ਹੋ ਕੇ ਸਾਰੇ ਸਨਹਿਵਾਲ ਸ਼ਹਿਰ ਦੀ ਪ੍ਰਕਰਮਾ ਕਰਦਾ ਹੋਇਆ ਹੁਣ ਬਾੜ ਨੰਬਰ 9 ਦੇ ਵਿੱਚ ਵੀ ਪਹੁੰਚਿਆ ਔਰ ਬਹੁਤ ਸੰਗਤਾਂ ਜੀ ਉਤਸ਼ਾਹ ਜਗਤ குரு ਜਗਤ巴巴 ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਗਮਨ ਪਰਬ ਨੂੰ ਮਨਾਉਂਦੇ ਹੋਏ ਬੜੀਆਂ ਖੁਸ਼ੀਆਂ ਦੇ ਨਾਲ ਸਾਰੀਆਂ ਸੰਗਤਾਂ ਗੁਰਪ੍ਰਬ ਰਿਨਾ ਰਹੀਆਂ ਜਿਸ ਦੇ ਵਿੱਚ ਸਾਡੇ ਟ੍ਰੇਡਿੰਗ ਦੇ ਪ੍ਰਧਾਨ ਸਦਾ ਰਾਜ ਦੀ ਪਾਟਿਆ ਜੀ ਔਰ ਚੋਹਾਨ ਸਾਹਿਬ ਬਲਾਕ ਪ੍ਰਧਾਨ ਸਾਡੇ ਕੁਲਦੀਪ ਐਰੀ ਜੀ ਔਰ ਸਾਡੇ ਫੌਜੀ ਸਾਹਿਬ ਸਾਰਿਆਂ ਸੰਗਤਾਂ ਪਹੁੰਚੀਆਂ ਨਤਬਸਤਕ ਹੋਣ ਵਾਸਤੇ ਨਗਰ ਕੀਰਤਨ ਦੇ ਵਿੱਚ ਔਰ ਅਸੀਂ ਮੈਂ ਆਪਣੇ ਵੱਲੋਂ ਮੈਡਮ ਕਾਉਂਸਲਰ ਜਸਵਿੰਦਰ ਗੌਰ ਤਰਵਾੜਾ ਵੱਲੋਂ ਸਾਡੇ ਵਾਰਡ ਦੇ ਵਿੱਚ ਨਗਰ ਕੀਰਤਨ ਪਹੁੰਚ ਰਿਹਾ ਉਨਾ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦਾ ਹਾਂ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਬੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਗੁਰਪ੍ਰਬ ਮਨਾਰੀਆਂ ਹਨ ਔਰ ਸਾਰੀ ਸੰਗਤ ਨੂੰ ਦੇਸ਼ ਵਿਦੇਸ਼ ਦੇ ਵਿੱਚ ਲੱਖ ਲੱਖ ਵਧਾਈ ਹੋਵੇ ਦੁਬਾਰੇ ਫਿਰ ਤਨ ਤਨ ਗੁਰੂ ਨਾਨਕ ਦੇਵ ਜੀ ਦੇ ਆਗਮਨ ਪਰਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਤੁਹਾਡੇ ਮਾਧਿਅਮ ਦੇ ਜਰੀਏ ਸਾਰੀਆਂ ਸਿੱਖ ਦੇਸ਼ ਵਿਦੇਸ਼ ਪਾਦੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 556ਵਾਂ ਗੁਰੂ ਸਾਹਿਬ ਦਾ ਜਨਮ ਦਿਹਾੜਾ ਤੇ ਪੂਰੀਆਂ ਜਿਹੜੀਆਂ ਸੰਗਤਾਂ ਨੇ ਉਤਸ਼ਾਹ ਨਾਲ ਇਹ ਮਨਾ ਰਹੀਆਂ ਨੇ ਤੇ ਇਹਦੇ ਨਾਲ ਹੀ ਸਾਨੂੰ ਗੁਰੂ ਸਾਹਿਬ ਦੇ ਦਿੱਤੇ ਹੋਏ ਮਾਰਗ ਦੇ ਉੱਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਸੋ ਇਹਨਾਂ ਚੀਜ਼ਾਂ ਦੀ ਜਿਹੜੀ ਮਹੱਤਤਾ ਨੂੰ ਵੀ ਸਮਝਣਾ ਚਾਹੀਦਾ ਸੋ ਇੰਨਾ ਕਿ ਮੇਰਾ ਬੇਨਤੀ ਆ ਵੀ ਆਪਾਂ ਉਹਨਾਂ ਦੇ ਸੰਦੇਸ਼ ਨੂੰ ਜ਼ਰੂਰ ਮੰਨਣ ਦੀ ਕੋਸ਼ਿਸ਼ ਕਰੀਏ ਔਰ ਸਾਂਝੀ ਵਾਲਤਾ ਦਾ ਜੋ ਸੰਦੇਸ਼ ਉਹਨਾਂ ਨੇ ਦਿੱਤਾ ਉਹਨੂੰ ਆਪਣੇ ਜੀਵਨ 'ਚ ਲਾਗੂ ਕਰੀਏ ਉਹ ਆਹੀ ਅੱਜ ਦਾ ਜਿਹੜਾ ਹੈਗਾ ਸਾਡੇ ਸੱਚੀ ਸਰਧਾਂਜਲੀ ਜਿਹੜੀ ਹੈਗੀ ਆ ਉਹੀ ਹੈ ਵਾਹਿਗੁਰੂ ਖਾਲਸਾ ਵਾਹਿ